ਮੈਟਰੋ ਪੰਜਾਬੀ სპੋਰਟਸ ਕਲੱਬ ਤੇ ਪੰਜਾਬ სპੋਰਟਸ ਕਲੱਬ ਸੈਟਲ ਦੀ ਖੇਡ ਕਲੱਬ ਦਾ ਆ ਨੌਜਨ ਸੋਨੀ ਫਤਿਹਗੜ ਛੰਨਾ ਵਾਲਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਭੂਰੀ ਅਗਲੀ ਰੇਡ ਪਾ ਰਿਹਾ ਹੈ ਕਬੱਡੀ ਕਲੱਬ ਸ਼ਾਹਕੋਟ ਦੇ ਲਈ ਪੋਰਡਾ ਬਾਕੀ ਖਿਡਾਰੀ ਫੇਲ ਆਉਂਦੇ ਤਰਵਿੰਦਰ ਬੰਟੀ ਸਰੂਪਵਾਲ ਬੇਗੋ ਵਾਲਾ ਏਰੀਆ ਕਹਿੰਦੇ ਉਹਨੇ 1000 ਜਾਨਗੇ ਦੁਆਬਾ ਵਾਰੀਅਰ ਸੁਰਖਪੁਰ ਦੇ ਜਾਫੀ ਜਿਹਨੇ ਜਫੇ ਲਾਉਣਗੇ ਉਹਨੇ ਹਜ਼ਾਰ ਹਜ਼ਾਰ ਦੇ ਨਾਲ ਵੱਡੇ ਮਾਨ ਸਨਮਾਨ ਹੋਣਗੇ ਲਾ ਪਈ ਹੋਈ ਅਗਲੀ ਰੇਡ ਸੋਨੀ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਖਿਡਾਰੀ ਪਈ ਹੋਈ ਰੇਡ ਤੇ ਕਾਰ ਦੇਖ ਰਿਹਾ ਮੇਰੇ ਪਾਸੇ ਸੁਰਖਪੁਰੀਆ ਯਾਦਾ ਡਾਕਰਨ ਦੀ ਕੋਸ਼ਿਸ਼ ਕਰਦਾ ਲਾ ਮੁਠੀ ਪਰ ਸਰੀਰ ਹਰਦਾ ਮੁੰਡਾ ਪਿੱਛੇ ਲੰਮੀ ਬਾੜ ਕਬੱਡੀ ਕਬੱਡੀ ਤੇ ਪੁਆਇੰਟ ਰੇਡ ਦੇ ਹਿੱਸੇ ਵਿੱਚ ਇਸ ਸਾਲ ਆਪਣੇ ਆਪ ਨੂੰ ਕੌਣ ਨਿਰੰਤਰ ਜੋਰ ਰੱਖ ਸਕਦਾ ਹੈ ਨਾ ਖੇਡ ਮੈਦਾਨਾਂ ਦੇ ਵਿੱਚ ਬਲਵਿੰਦਰ ਫਿੱਡੂ ਨੇ ਇਤਿਹਾਸ ਸਿਰਜਿਆ ਬਿਹਾਰੀਪੁਰੀਆ ਕਿੰਦਾ ਵੀ ਲੰਮਾ ਸਮ ਅਸਮਦ ਅੰਦਰ ਦੇਖਣ ਵਿੱਚ ਬੜਾ ਟੇਖਾ ਜਿਹਾ ਖਿਡਾਰੀ ਰੇਡ ਪਾਉਣ ਦੇ ਵਾਸਤੇ ਵੱਖਰੇ ਅੰਦਾਜ਼ ਨਾਲ ਵੱਧਾ ਹੋਇਆ ਸੋ ਇੱਕ ਵਾਰੀ ਆ ਫਿਰ ਯਾਦਵਿੰਦਰ ਸਿੰਘ ਮੇਜਰ ਸਿੰਘ ਔਜਲੇ ਦਾ ਪੁੱਤਰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਹੰਦੀ ਹੋਈ ਫਿਰ ਬੱਲੇ ਵੱਲ ਅੜ ਗਿਆ ਪਿੱਛੇ ਲਾ ਸੱਜੇ ਕਦੇ ਖੰਬੇ ਪੁਆਇੰਟ ਪਿਆਰ ਹੈ ਪਟਵਾਰੀ ਦੇ ਨਾਲ ਆਏ ਕਹਿੰਦੇ ਸੋਨੀ ਫਤਿਹਗੜ ਛੰਨਾ ਪਿੰਡ ਦਾ ਲੈ ਵੀ ਜੱਸਿਆ ਕਰੀ ਗੱਲ ਸੋਨੀ ਸੋਨੀ ਕਹਿੰਦੇ ਕਬੱਡੀ ਪਾ ਰਿਹਾ ਦੂਜਾ ਸੈਮੀ ਚੱਲ ਰਿਹਾ ਉਹ ਦੁਨੀਆ ਚੱਕਰਾਂ ਚ ਪਈ ਹੋਈ ਹੈ ਵੀ ਕੌਣ ਕੌਣਾ ਮੈਚ ਜਿੱਤ ਕੇ ਫਾਈਨਲ 'ਚ ਟੱਕਰ ਲੁੱਧਰ ਉਹਨਾਂ ਦੇ ਨਾਲ ਪਰ ਵਿੱਕੀ ਸ਼ੇਕ ਦੌਲ ਦੀ ਧਰਤੀ ਦਾ ਟਰਾਈ ਕਰਦਾ ਪਰ ਪੁਆਇੰਟ ਇਸ ਸਮੇਂ ਕਹਿੰਦੇ ਦੁਆਬਾ ਯੂਨਾਈਟਿਡ ਸੈਟਲ ਦੀ ਟੀਮ ਦੇ ਕਹਿੰਦੇ ਖਾਤੇ ਜਾ ਜੁੜਿਆ ਜਿਹੜੀ ਕਹਿੰਦੇ ਟੀਮ ਅੱਜ ਪਹਿਲਾ 500 ਰੁਪਏ ਸੰਦੀਪ ਲੁੱਤਰ ਦੇ ਲਈ ਲਓ ਇਧਰ ਕਬੱਡੀ ਪੈ ਗਈ ਮਿੱਤਰੋ ਕਬੱਡੀ ਪੈ ਗਈ ਮਿੱਤਰੋ ਟਕਾੜੇ ਦੇ ਜਫੇ ਲੱਗ ਰਹੇ ਆ ਟੌਪ ਦੀਆਂ ਰੇਡਾਂ ਪੈ ਰਹੀਆਂ ਐਨ ਕਹਿੰਦੇ ਵੀ ਸਿਰਾ ਹੋਇਆ ਪਿਆ ਟੌੜੇ ਦਾ ਕਬੱਡੀ ਕੱਪ ਸਿਰਾ ਹੋ ਗਿਆ ਲਓ ਖਾਣੇਦਾਰ ਦਾ ਪੁੱਤ ਆ ਗਿਆ ਸੋਹਣੀ ਅੱਗੇ ਵੱਲ ਕਦਮ ਬਣਾਉਂਦਾ ਜਾ ਰਿਹਾ ਹੈ ਉਧਰ ਚਾਰ ਜਾਫੀ ਨੇ ਪਰਵੀਨ ਵਰਗੇ ਮੈਦਾਨ ਦੇ ਵਿੱਚ ਦੇਖਦੇ ਜੀ ਕਾਲੇ ਦਾਣ ਵਰਗੇ ਕੌਣ ਚਾਰੰਗ ਵਿੱਚ ਕੋਸ਼ਿਸ਼ ਕਰੇਗਾ ਇੱਕ ਪਾਸੇ ਪੰਜਾਬ ਦਾ ਦੂਰੋਂ ਤੇ ਦੂਸਰੇ ਪਾਸੇ ਹਾਇਾਨੇ ਵਾਲਾ ਯੋਧਾ ਕਿ ਦੇਖਾਂਗੇ ਫੈਸਲਾ ਮੈਦਾਨ ਦੇ ਵਿੱਚ ਕੀ ਹੋਵੇਗਾ ਕਿ ਹੁੰਦੇ ਫੈਸਲੇ ਖੇਤਾਂ ਦੇ ਕਿਤੇ ਹੁੰਦੇ ਹਾਰਾਂ ਦੇ ਇਹ ਆ ਕਾਲਾ ਲਾੜ ਤੇ ਸੋਨੀ ਤੇ ਕਾਲਾ ਲਾੜ ਤੇ ਖੇਡ ਦੇ ਕਦੇ ਪ੍ਰੋਫੈਸਰ ਗੁਰਸੇਵ ਕੋਹਰਾਂ ਦੀ ਗਵਾਹੀ ਦੇ ਵਿੱਚ ਕਬੱਡੀ ਪੈ ਰਹੀ ਹੈ ਯਾਫੀ ਚਾਰ ਤਿਆਰ ਵਰ ਤਿਆਰ ਨੇ ਕਹਿੰਦਾ ਦਾ ਪਰਮਜੀਤ ਪਰਪਿੰਡਾ ਬਾਗੀ ਜੀਆਂ ਗੱਲਾਂ ਹੁੰਦੀਆਂ ਚਾਰ ਬੁਰਜਾ ਵਰਗੇ ਲਟੈਣਾ ਵਰਗੇ ਯਾਫੀ ਰਾਜੂ ਸ਼ਾਹਪੁਰ ਦਾ ਗੁਰਵਿੰਦਰ ਘਾਂਗੇ ਦਾ ਆ ਨੌਜਵਾਨ ਕਹਿੰਦੇ ਇਸ ਸਮੇ ਬੂਟਾ ਅੰਦਾਣੇਪਿੰਡ ਦਾ ਕੋਸ਼ਿਸ਼ ਕਰਦਾ ਹੋਇਆ ਫਰਜੋਤ ਭੰਡਾਲ ਆ ਗਿਆ ਬੱਲੇ ਬੱਲੇ ਹੋਈ ਪਈ ਆ ਪਾ ਵੀ ਗੱਪਰੂਆ ਕਬੱਡੀ ਫਿਰ ਔਰ ਵੱਡੀ ਮੁਬਾਰਕਬਾਦ ਹੈ ਸਰਦਾਰ ਸਤਵਿੰਦਰ ਸਿੰਘ ਜੀ ਟੌੜਾ ਸਾਬ ਨੂੰ ਲਓ ਦੇਖੋ ਸਾਹਮਣੇ ਕਬੱਡੀ ਪੈ ਗਈ ਮਿੱਤਰੋ ਕਰੀ ਵੀ ਜੱਸੇ ਕਰਖਣਾ ਵਾਲੇ ਉਹ ਕਹਿੰਦੇ ਸੋਨੀ ਕਬੱਡੀ ਪਾ ਰਿਹਾ ਛੰਨਾ ਦੀ ਧਰਤੀ ਦਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਹਿੰਦੇ ਬੱਜ ਚੁੱਕਿਆ ਹਰਦੇਵ 5 500 ਆ ਤੁਹਾਡੇ ਜੱਫੀਆਂ ਦੇ ਉੱਪਰ ਉਹ ਮਨੀਤ ਦਿਉਨ ਨੇ ਕਹਿੰਦੇ ਲਾਇਆ ਹੋਇਆ ਕਹਿੰਦੇ ਯਾਰੀਆਂ ਪਗਾਉਣ ਦੇ ਲਈ ਬਬਲੀ ਬਾਈ ਉਹਨਾਂ ਦੇ ਨਾਲ ਕਹਿੰਦੇ ਪੁੱਜਿਆ ਹੋਇਆ